ਸਮਾਣਾ ਤਹਿਸੀਲ ਕੰਪਲੈਕਸ 'ਤੇ ਪਟਵਾਰੀ ਯੂਨੀਅਨ ਵੱਲੋਂ ਪਟਵਾਰਖਾਨੇ ਦੇ ਵਿੱਚ ਨਵੇਂ ਸਾਲ ਦੀ ਆਮਦ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ, ਜਿਸ ਦੇ ਵਿੱਚ ਨਾਇਬ ਤਹਿਸੀਲਦਾਰ ਸਮਾਣਾ ਅਤੇ ਸਾਰੇ ਸਮੂਹ ਪਟਵਾਰੀ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਲੋਕਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਵਾਏ ਗਏ ਸੁਖਮਨੀ ਸਾਹਿਬ ਦੇ ਪਾਠ ਵਿੱਚ ਭਾਗ ਲਿਆ ਗਿਆ ਅਤੇ ਸਭ ਦੇ ਲਈ ਕਾਮਨਾ ਕੀਤੀ ਗਈ, ਅਰਦਾਸ ਕੀਤੀ ਗਈ ਕਿ ਸਭ ਦੇ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ। ਭਾਵੇਂ ਕੋਈ ਤਹਿਸੀਲ 'ਚ ਆਵੇ, ਪਟਵਾਰੀਆਂ ਕੋਲ ਕੰਮ ਕਰਵਾਉਣ ਆਵੇ, ਸਭ ਨੂੰ ਖੁਸ਼ੀਆਂ ਹਾਸਿਲ ਹੋਣ।
ਅ, ਇਹ ਅਸੀਂ ਹਰੇਕ ਸਾਲ ਜਿਹੜਾ ਆਪਣਾ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਵੱਲੋਂ ਹਰੇਕ ਸਾਲ ਅ, ਮਨੁੱਖ- ਮਨੁੱਖਤਾ ਦੀ ਭਲਾਈ ਲਈ ਪਾਠ ਕਰਾਉਂਦੇ ਆ ਜੀ ਤੇ ਕਾਮਨਾਵਾਂ ਕਰਦੇ ਆ ਵੀ ਵੱਧ ਵੱਧ ਤੋਂ ਵੱਧ ਕੰਮ ਕਰਨ ਸਾਡੇ ਪਟਵਾਰੀ ਤੇ ਲੋਕ ਸਾਡੇ ਤੋਂ ਵੱਧ ਤੋਂ ਵੱਧ ਸੇਵਾਵਾਂ ਲੈਣ ਜੀ।
ਦੀ ਰੈਵਨਿਊ ਪਟਵਾਰ ਯੂਨੀਅਨ ਤਹਿਸੀਲ ਸਮਾਣਾ ਤੇ ਕਾਨੂੰਗੋ ਸਾਹਿਬਾਨ ਤੇ ਸਮੂਹ ਸਟਾਫ ਆ ਜਿਹੜਾ ਤਹਿਸੀਲ ਸਮਾਣਾ ਦਾ, ਉਹਨਾਂ ਦੀ ਮਨੁੱਖਤਾ ਦੇ ਭਲਾਈ ਲਈ ਤੇ ਸਰਬੱਤ ਦੇ ਭਲੇ ਲਈ ਅਸੀਂ ਪ੍ਰਮਾਤਮਾ ਤੋਂ ਆਸਰਾ ਲੈ ਕੇ ਹਰੇਕ ਸਾਲ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਹਾਂ, ਤਾਂ ਜੋ ਪ੍ਰਮਾਤਮਾ ਦਾ ਮਿਹਰ ਭਰਿਆ ਹੱਥ ਸਾਡੇ ਸਾਰੇ ਸਟਾਫ ਤੇ ਬਣਿਆ ਰਹੇ।
ਹਾਂਜੀ ਹਾਂਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਨੂੰਗੋ ਯੂਨੀਅਨ ਅਤੇ ਪਟਵਾਰੀ ਯੂਨੀਅਨ ਵੱਲੋਂ ਸਰਬੱਤ ਦੇ ਭਲੇ ਲਈ ਅ, ਮਹਾਰਾਜ ਦੇ ਪ੍ਰਕਾਸ਼ ਕਰਾਏ ਗਏ ਨੇ ਜੀ। ਅਸੀਂ ਇੱਥੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ, ਸਭ ਦੇ ਝੋਲੀ ਖੁਸ਼ੀ ਨਾਲ ਭਰ ਕੇ ਰੱਖੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.